ਤਾਂ ਜਿਹੜੀ ਮੰਗ ਤੇ ਅਸੀਂ ਲੜਦੇ ਹਾਂ, ਮੰਗ ਲੋਕਾਂ ਨਾਲ ਸੰਬੰਧਿਤ ਆ ਕਿ ਨਹੀਂ? ਜਦੋਂ ਜੰਗ ਦੇ ਮੈਦਾਨ ਦੇ ਵਿੱਚ ਹੋਈਏ, ਕੰਨ ਖੋਲ੍ਹ ਕੇ, ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਤੇ ਮੂਹਰਲੇ ਬੁਲਾਰੇ ਦੀ ਗੱਲ ਨੂੰ ਪੂਰੀ ਧਿਆਨ ਨਾਲ ਸੁਣਨਾ, ਨਾ ਕਿ WhatsApp ਚਲਾ ਕੇ ਇੱਕ ਦੋ ਗੱਲਾਂ ਮਾਰ ਕੇ। ਆਹ ਤੁਹਾਡੇ ਸਾਹਮਣੇ ਉਹ ਕਾਰਪੋਰੇਟ ਘਰਾਣੇ ਵੱਡੇ ਵੱਡੇ, ਜਿਨ੍ਹਾਂ ਨੇ ਤੁਹਾਡੀਆਂ ਬੱਸਾਂ ਨੂੰ ਆਪਦੇ ਹੱਥਾਂ 'ਚ ਲੈਣਾ, ਉਹਨਾਂ ਦੇ ਹਾਰਨ ਸਾਡੀ ਗੱਲ ਨੂੰ ਦਬਾ ਜਾਂਦੇ ਆ ਤੇ ਪਾਸੇ ਜਾਂਦੇ। ਲੋਕ ਇਹ ਕਹਿੰਦੇ ਆ ਕਿ ਚੰਗਾ ਹੋਇਆ ਸਰਕਾਰ ਨੇ ਯਾਰ ਪ੍ਰਾਈਵੇਟੇਸ਼ਨ ਕਰਤਾ। ਸਰਕਾਰ ਕਦੇ ਨਹੀਂ ਕਹਿੰਦੀ ਕਿ ਅਸੀਂ ਸਰਕਾਰੀ ਬੱਸਾਂ ਨੂੰ ਬੰਦ ਕਰਨਾ। ਸਰਕਾਰ ਕੀ ਕਹਿੰਦੀ ਆ? ਲੋਕਾਂ ਨੂੰ ਵਧੀਆ ਸਰਵਿਸ ਦੇਣੀ ਆ, ਲੋਕਾਂ ਨੂੰ ਵਧੀਆ ਸਹੂਲਤ ਦੇਣੀ ਆ। ਤੇ ਸਾਡੀਆਂ ਬੱਸਾਂ ਬਾਰੇ ਕੀ ਬਣਿਆ ਹੋਇਆ ਕਿ ਇਹਨਾਂ ਦਾ ਕੋਈ ਪਤਾ ਨਹੀਂ, ਜਾਂਦੀ ਜਾਂਦੀ ਭੁੱਚੋ ਖੁਰਦ ਕੋਲੇ ਜਾਊ ਕਿ ਰਾਹ 'ਚ ਖੜੂਗੀ। ਸਰਕਾਰ ਨੇ ਪਹਿਲਾਂ ਇਸ ਨੂੰ ਬਦਨਾਮ ਕੀਤਾ, ਸਰਕਾਰ ਨੇ ਇਸ ਨੂੰ ਘਾਟੇ ਦਿਖਾਇਆ, ਸਰਕਾਰ ਨੇ ਇਸ ਨੂੰ ਨਿਕੰਮਾ ਬਣਾਇਆ, ਤਾਂ ਪੈਰਲਲ ਵੱਡੀਆਂ ਵੱਡੀਆਂ ਬੱਸਾਂ ਚੱਲੀਆਂ। ਸਰਕਾਰ ਨੇ ਇਹ ਨਹੀਂ ਕਿਹਾ ਸੀ ਕਿ ਅਸੀਂ ਸਰਕਾਰੀ ਟਰਾਂਸਪੋਰਟ ਨੂੰ ਠੇਕੇ ਤੇ ਦੇਵਾਂਗੇ, ਪ੍ਰਾਈਵੇਟ ਦੇਵਾਂਗੇ। ਉਹ ਕਹਿੰਦੇ ਭਾਈ ਅਸੀਂ ਪ੍ਰਾਈਵੇਟ ਬੱਸਾਂ ਨੂੰ ਤਾਂ ਰੂਟ ਦੇ ਰਹੇ ਹਾਂ ਕਿ ਲੋਕੋ ਤੁਹਾਨੂੰ ਤਕਲੀਫ ਨਾ ਆਵੇ। ਤੇ ਜਦੋਂ ਹੁਣ ਤੁਸੀਂ ਸੰਘਰਸ਼ ਦੇ ਮੈਦਾਨ 'ਚ ਬੈਠੇ ਹੋ, ਕੱਲੀ ਸਰਕਾਰ ਨਾਲ ਨਹੀਂ ਲੜਾਈ ਹੁੰਦੀ, ਲੜਾਈ ਉਹਨਾਂ ਲੋਕਾਂ ਨਾਲ ਵੀ ਹੁੰਦੀ ਆ ਜਿਹੜੇ ਸਰਕਾਰੀ ਮਹਿਕਮੇ ਤੇ ਗਿਰਝਾਂ ਵਾਂਗ ਨਿਗਾਹ ਟਿਕਾਈ ਬੈਠੇ ਆ। ਲੜਾਈ ਉਹਨਾਂ ਨਾਲ ਵੀ ਹੁੰਦੀ ਆ ਕਿ ਜਿਹੜੇ ਤੁਹਾਨੂੰ ਬਦਨਾਮ ਕਰਦੇ ਆ, ਤੇ ਲੜਾਈ ਉਹਨਾਂ ਨਾਲ ਵੀ ਹੋਣੀ ਚਾਹੀਦੀ ਆ ਕਿ ਜਿਹੜਾ ਤੁਹਾਡੇ ਸੰਘਰਸ਼ ਨੂੰ ਖੋਰਾ ਲਾਉਂਦੇ ਆ। ਜਦੋਂ ਤੁਸੀਂ ਜਾਂਦੇ ਹੋ, ਤੁਹਾਡਾ ਨਕਸ਼ਾ ਕੀ ਬਣਦਾ ਆ? ਸਵਾਰੀਆਂ ਜਾਂਦੀਆਂ, ਪਿੰਡਾਂ ਵਾਲੇ ਲੋਕਾਂ ਨੂੰ ਕੀ ਪਤਾ ਕਿ ਸਰਕਾਰ ਕੀ ਕਰਨਾ ਚਾਹੁੰਦੀ ਆ? ਤਾਂ ਜਿਹੜੇ ਔਰਮੇਟ ਵਰਗੇ ਵੱਡੀਆਂ ਵੱਡੀਆਂ ਬੱਸਾਂ ਵਾਲੇ, ਨਿਊ ਦੀਪ ਵਰਗੇ, ਉਹ ਤੁਹਾਡੇ ਬਾਰੇ ਕੀ ਕਹਿੰਦੇ ਆ? ਇਹ ਗੱਲ ਤੁਹਾਨੂੰ ਤਾਂ ਸਮਝ ਆਊ ਜੋ ਤੁਹਾਡੀਆਂ ਅੱਖਾਂ, ਦਿਮਾਗ ਤੇ ਕੰਨ ਖੁੱਲ੍ਹੇ ਆ। ਕੱਲੀ ਲੜਾਈ ਬੱਸਾਂ ਦੀ ਪ੍ਰਾਈਵੇਟੇਸ਼ਨ ਦੀ ਨਹੀਂ, ਕੱਲੀ ਲੜਾਈ ਠੇਕੇਦਾਰੀ ਸਿਸਟਮ ਦੀ ਨਹੀਂ, ਕੱਲੀ ਲੜਾਈ ਕੱਚੇ ਕਾਮਿਆਂ ਦੀ ਨਹੀਂ। ਲੜਾਈ ਤਾਂ ਭਰਾਵੋ ਹੋਰ ਕਿਸੇ ਪਾਸੇ ਨੂੰ ਜਾ ਰਹੀ ਆ।
ਉਹੀ ਮੁੱਖ ਮੰਤਰੀ ਆ, ਜਦੋਂ ਸਰਕਾਰ 'ਚ ਨਹੀਂ ਸੀ, ਕਹਿੰਦਾ ਸਾਡੀ ਸਰਕਾਰ ਆਉਂਦੇ ਕਿਸੇ ਦੀ ਚੁੰਨੀ ਨਹੀਂ ਲਹਿੰਦੀ, ਕਿਸੇ ਦੀ ਪੱਗ ਨਹੀਂ ਲਹਿੰਦੀ। ਤੇ ਮੁੱਖ ਮੰਤਰੀ ਸਾਹਿਬ, ਕੱਲ੍ਹ ਤੇਰੀ ਸਰਕਾਰ ਨੇ ਕੀ ਕੀਤਾ? ਸਾਡੇ ਪੰਜਾਬੀ ਮੁੰਡੇ ਬਹੁਤ ਗੁਰਸਿੱਖ ਸੀ, ਪੱਗਾਂ ਲਾਹੀਆਂ, ਕੱਪੜੇ ਪਾਲੇ। ਤੁਹਾਡਾ ਅਕਾਲੀਆਂ ਨਾਲੋਂ, ਕਾਂਗਰਸੀਆਂ ਨਾਲੋਂ, ਬੀਜੇਪੀ ਵਾਲਿਆਂ ਨਾਲੋਂ, ਦੂਜਿਆਂ ਨਾਲੋਂ ਫਰਕ ਕੀ ਆ? ਨਹੀਂ ਭਰਾਵੋ, ਤੁਹਾਨੂੰ ਭੁਲੇਖਾ ਸੀ, ਤੁਸੀਂ ਵੱਡੀ ਗਿਣਤੀ ਇਹਨਾਂ ਨੇ ਵੋਟਾਂ ਪਾਈਆਂ, ਤੁਸੀਂ ਜਿਤਾਇਆ। ਸਾਨੂੰ ਪਤਾ ਸੀ ਕਿ ਜੇ ਫੰਡਰ ਮੈਸ ਦੇ ਥੱਲੇ ਬਹਿ ਕੇ ਕੋਈ ਦੁੱਧ ਭਾਲਦਾ, ਬੇਵਕੂਫੀ ਆ। ਇਹ ਮੁੱਖ ਮੰਤਰੀ, ਇਹਦੇ ਜਿੰਨੇ ਲਾਣਾ ਸਾਰੇ ਫੰਡਰਾਂ ਦਾ ਲਾਣਾ, ਤੇ ਤੁਸੀਂ ਇਹਨਾਂ ਤੋਂ ਦੁੱਧ ਭਾਲਦੇ ਹੋ। ਸਾਨੂੰ ਪਤਾ ਸੀ ਕਿ ਤੁਸੀਂ ਜਿਹੜਾ ਪੋਲੀਓ ਦੇ ਬੱਚੇ ਨੂੰ ਦੁੱਧ ਪਿਆਉਣਾ, ਉਹ ਡੰਗ ਤੁਹਾਡੇ ਮਾਰਨਾ। ਤੇ ਤੁਹਾਨੂੰ ਲੱਗਦਾ ਸੀ ਕਿ ਆਮ ਘਰਾਂ ਦਾ ਮੁੰਡਾ, ਆਮ ਘਰਾਂ ਦੇ ਮੁੰਡੇ ਦਾ ਕੀ ਪੈਮਾਨਾ, ਆਮ ਘਰਾਂ ਦੇ ਮੁੰਡੇ ਦੀ ਕਿਹੜੀ ਪਰਿਭਾਸ਼ਾ ਦੱਸੋ? ਡਿੰਪੀ ਢਿੱਲੋਂ, ਜਿਹਨੇ ਅਕਾਲੀਆਂ ਦੀ ਸਰਕਾਰ ਦੇ ਵਿੱਚ ਗੁੰਡਾਗਰਦੀ ਵੀ ਕੀਤੀ, ਅੱਜ ਵੀ ਕਰਦੇ ਆ। ਬੰਦੇ ਮਾਰੂ ਟਰਾਂਸਪੋਰਟ ਆ ਉਹਨਾਂ ਦੀ, ਬੰਦੇ ਮਾਰੂ। ਉਹਨਾਂ ਦੇ ਜਿੰਨੇ ਡਰਾਈਵਰ, ਜਿੰਨੇ ਕੰਡਕਟਰ ਸਟੂਡੈਂਟਾਂ ਨਾਲ ਧੱਕਾ ਕਰਦੇ ਆ ਤੇ ਬੰਦੇ ਨੂੰ ਸੜਕ ਤੇ ਕੁਚਲ ਕੇ ਜਾਂਦੇ ਆ। ਤੇ ਅਕਾਲੀਆਂ ਦੀ ਸਰਕਾਰ ਦੇ ਵਿੱਚ ਹੁੰਦਾ ਹੋਇਆ ਕਿੱਡੀ ਟਰਾਂਸਪੋਰਟ ਬਣਾ ਗਿਆ। ਤੇ ਅੱਜ ਫਿਰ ਤੁਹਾਡੇ ਆਮ ਘਰਾਂ ਦਾ ਮੁੰਡਾ ਲਾਲਜੀਤ ਭੁੱਲਰ ਨੇ ਕਿਉਂ ਨਹੀਂ ਉਹਦੀਆਂ ਬੱਸਾਂ ਜ਼ਬਤ ਕੀਤੀਆਂ? ਕਿਉਂ ਨਹੀਂ ਰੂਟ ਕੈਂਸਲ ਕੀਤੇ? ਕਿਉਂ ਕਹਿੰਦਾ ਸੀ ਕਿ ਇਹਨਾਂ ਦੀਆਂ ਬਾਦਲ ਦੀਆਂ ਬੱਸਾਂ ਤੇ ਇਹਨਾਂ ਦੀਆਂ ਨਜਾਇਜ਼ ਚੱਲਦੀਆਂ? ਕੋਈ ਦੱਸ ਸਕਦਾ ਮਾਈ ਦਾ ਲਾਲ ਕਿ ਅੱਜ ਬਾਦਲਾਂ ਦੀਆਂ ਨਜਾਇਜ਼ ਚੱਲਦੀਆਂ ਕਿ ਨਹੀਂ ਚੱਲਦੀਆਂ? ਕੋਈ ਦੱਸ ਸਕਦਾ ਕਿ ਨਿਊ ਦੀਪ ਵਾਲਿਆਂ ਦੀਆਂ ਬੱਸਾਂ ਕਿੰਨੀਆਂ ਨਜਾਇਜ਼ ਚੱਲਦੀਆਂ? ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਆਉਂਦੇ ਅਸੀਂ ਔਰਮਿੰਟ ਤੇ ਪ੍ਰਾਈਵੇਟ ਟਰਾਂਸਪੋਰਟ ਦੀ ਥਾਂ ਸਰਕਾਰੀ ਲਿਖਾਂਗੇ। ਆ ਬੱਸ ਅੱਡੇ ਦਿਖਾਓ, ਕਿਹੜੀ ਤੇ ਲਿਖਿਆ ਤੁਸੀਂ ਸਰਕਾਰੀ ਬੱਸ? ਕਿਹੜੀ ਨੂੰ ਕੀਤੀ ਆ ਤੁਸੀਂ ਸਰਕਾਰੀ? ਤੁਸੀਂ ਕਹਿੰਦੇ ਸੀ ਕਿ ਸਾਡੀ ਸਰਕਾਰ ਆਈ, ਜਿੰਨੇ ਨਜਾਇਜ਼ ਰੂਟਾਂ ਤੇ ਬੱਸਾਂ ਚੱਲਦੀਆਂ, ਸਾਰਿਆਂ ਦੇ ਰੂਟ ਰੱਦ ਕਰਾਂਗੇ। ਅੱਜ ਤੁਹਾਡਾ ਪਤੰਦਰ ਡਿੰਪੀ ਢਿੱਲੋਂ ਤੁਹਾਡੀ ਹਿੱਕ ਤੇ ਗੋਡਾ ਧਰ ਕੇ ਆ ਬੱਸਾਂ ਚਲਾਉਂਦਾ ਤੇ ਤੇਰੀ ਸਰਕਾਰੀ ਟਰਾਂਸਪੋਰਟ ਦਾ ਧੂੰਆਂ ਕੱਢ ਕੇ ਰੱਖਤਾ। ਕਿਉਂ? ਕਿਉਂਕਿ ਭਾਈ ਇਹਨਾਂ ਨੂੰ ਪਤਾ ਕਿ ਪੰਜੇ ਉਂਗਲਾਂ ਘਿਓ 'ਚ। ਅਕਾਲੀਆਂ ਦੀ ਸਰਕਾਰ ਵੇਲੇ ਵੀ ਡਿੰਪੀ ਢਿੱਲੋਂ ਨੇ ਮਨ ਦੀਆਂ ਕੀਤੀਆਂ ਤੇ ਅੱਜ ਝਾੜੂ ਵਾਲਿਆਂ ਦੀ ਤੇ ਆਪ ਦੀ ਸਰਕਾਰ ਦੇ ਵਿੱਚ ਵੀ ਉਹਦੇ ਪੰਜੇ ਘਿਓ 'ਚ ਆ। ਫਿਰ ਤੁਸੀਂ ਕਿਵੇਂ ਝਾਕ ਕਰ ਸਕਦੇ ਹੋ ਕਿ ਤੁਹਾਡੀਆਂ ਬੱਸਾਂ ਸਰਕਾਰੀ ਹੋਣਗੀਆਂ, ਤੁਹਾਨੂੰ ਪੱਕੇ ਕੀਤਾ ਜਾਊਗਾ, ਤੁਹਾਡਾ ਸ਼ੋਸ਼ਣ ਨਹੀਂ ਹੋਊਗਾ? ਭਰਾਵੋ, ਇੱਥੇ ਦੋ ਜਮਾਤਾਂ ਦੀ ਲੜਾਈ ਆ।
ਦੋ ਜਮਾਤਾਂ ਦੇ ਵਿੱਚ ਰੰਗ ਰੂਪ ਵੱਖਰੇ ਆ। ਇੱਕ ਜਮਾਤ ਤਾਂ ਲਾਲੋਆਂ ਦੀ ਆ, ਦੂਜੀ ਜਮਾਤ ਲਾਲੋ ਭਾਗੋਆਂ ਦੀ ਆ, ਮਲਕ ਭਾਗੋਆਂ ਦੀ। ਹਰ ਮਲਕ ਭਾਗੋ ਨਾਲ ਲਾਲੋ ਦੀ ਲੜਾਈ ਹੋਣੀ ਤੈਅ ਆ। ਜਦੋਂ ਵੀ ਮਲਕ ਭਾਗੋ ਭਾਈ ਲਾਲੋਆਂ ਤੇ ਜ਼ਬਰ ਕਰਨਗੇ, ਲਾਲੋਆਂ ਨੂੰ ਇਕੱਠੇ ਹੋਣਾ ਪਊਗਾ।